ਹਰੇਕ ਵਾਰ ਮਨਾਉਣੇ ਆ, ਭਾਵੇਂ ਸੂਬੇ ਦਾ ਇਕੱਠ ਕਰੀਏ, ਭਾਵੇਂ ਜ਼ਿਲ੍ਹਿਆਂ ਦਾ ਇਕੱਠ ਕਰੀਏ। ਇਹ ਕਿਉਂ ਮਨਾਉਣੇ ਆ, ਕਿਉਂ ਦਿਨ ਇਹ ਸਥਾਪਿਤ ਹੋਇਆ, ਮੈਂ ਤੁਹਾਡੇ ਨਾਲ ਇਹ ਗੱਲ ਕਰੂੰਗੀ। ਪੱਛਮੀ ਦੇਸ਼ਾਂ ਦੇ ਵਿੱਚ, ਇੰਗਲੈਂਡ, ਡੈਨਮਾਰਕ, ਇਹੋ ਜਿਹੇ ਦੇਸ਼ਾਂ ਦੇ ਵਿੱਚ ਜਦੋਂ ਉੱਥੇ ਸਨਅਤ ਵਿਕਸਿਤ ਹੋਈ, ਸਾਡੀਆਂ ਔਰਤਾਂ ਕਾਰਖਾਨਿਆਂ, ਫੈਕਟਰੀਆਂ ਦੇ ਵਿੱਚ ਕੰਮ ਕਰਨ ਲੱਗੀਆਂ, ਤਾਂ ਉਦੋਂ ਉਹਨਾਂ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਆਈਆਂ, ਕਿਉਂਕਿ ਉਹਨਾਂ ਨੂੰ ਆਦਮੀਆਂ ਦੇ ਬਰਾਬਰ ਦਿਹਾੜੀ ਨਹੀਂ ਸੀ ਦਿੱਤੀ ਜਾਂਦੀ, ਜਾਂ ਉਹਨਾਂ ਦੀਆਂ ਸਰੀਰਕ ਸਮੱਸਿਆਵਾਂ ਕਰਕੇ ਉਹਨਾਂ ਨੂੰ ਛੁੱਟੀਆਂ ਦੀ ਲੋੜ ਹੁੰਦੀ ਸੀ, ਪਰ ਉਹ ਛੁੱਟੀਆਂ ਉਹਨਾਂ ਨੂੰ ਨਹੀਂ ਸੀ ਦਿੱਤੀਆਂ ਜਾਂਦੀਆਂ। ਜੇ ਦਿੱਤੀਆਂ ਜਾਂਦੀਆਂ ਸੀ ਤਾਂ ਉਹਨਾਂ ਦੀ ਤਨਖਾਹ ਕੱਟ ਕੇ ਦਿੱਤੀਆਂ ਜਾਂਦੀਆਂ ਸੀ। ਤਾਂ ਫਿਰ ਇਹ ਸਾਰੇ ਕਾਸੇ ਵਾਸਤੇ ਔਰਤਾਂ ਜਿਹੜੀਆਂ ਉਹ ਮੈਦਾਨ ਦੇ ਵਿੱਚ ਆਈਆਂ। ਕਲਾਰਾ ਜੈਕਟਨ ਨਾਂ ਦੀ ਇੱਕ ਔਰਤ ਸੀ, ਜਿਹਨੇ ਇਸ ਸੰਘਰਸ਼ ਦੇ ਵਿੱਚ ਮੋਢੀ ਰੋਲ ਅਦਾ ਕੀਤਾ ਤੇ ਉਦੋਂ ਮਗਰੋਂ ਸੰਸਾਰ ਜੰਗ ਜਿਹੜੀ 1914 ਤੋਂ 1919 ਤੱਕ ਲੱਗੀ, ਉਹਦੇ ਵਿੱਚ ਇਹਨਾਂ ਦੇਸ਼ਾਂ ਦੀਆਂ ਔਰਤਾਂ ਨੇ ਵੱਡੀ ਗਿਣਤੀ ਦੇ ਵਿੱਚ ਸ਼ਾਂਤੀ ਲਈ ਮੁਜ਼ਾਹਰਾ ਕੀਤਾ ਕਿ ਸਾਨੂੰ ਸ਼ਾਂਤੀ ਚਾਹੀਦੀ ਹੈ, ਕਿਉਂਕਿ ਉਹਨਾਂ ਜੰਗਾਂ ਦੇ ਵਿੱਚ ਉਹਨਾਂ ਦੇ ਪੁੱਤ, ਘਰਾਂ ਵਾਲੇ ਉਹ ਭੇਜੇ ਜਾਂਦੇ ਸੀ। ਤਾਂ ਫਿਰ ਉਹ ਸਾਰੀ ਔਖ ਦੇ ਵਿੱਚੋਂ ਉਹ ਜਥੇਬੰਦ ਹੋਣ ਲੱਗੀਆਂ ਤੇ 1910 ਦੇ ਵਿੱਚ ਕੋਪਨਹੈਗਨ ਦੇ ਵਿੱਚ, ਡੈਨਮਾਰਕ ਦੇ ਵਿੱਚ ਔਰਤਾਂ ਦਾ ਬਹੁਤ ਵੱਡਾ ਮੁਜ਼ਾਹਰਾ ਹੋਇਆ, ਜਿਨ੍ਹਾਂ ਨੇ ਅਮਨ ਤੇ ਸ਼ਾਂਤੀ ਦੇ ਨਾਂ ਤੇ ਮੁਜ਼ਾਹਰਾ ਕੀਤਾ। ਤੇ ਇੱਥੋਂ ਗੱਲ ਤੁਰਦੀ ਹੋਈ ਉਹ ਆਪਣੀਆਂ ਮੰਗਾਂ ਮਸਲਿਆਂ ਨੂੰ ਲੈ ਕੇ ਲਗਾਤਾਰ ਜਥੇਬੰਦ ਹੁੰਦੀਆਂ ਰਹੀਆਂ। ਤੇ ਫਿਰ 1975 ਦੇ ਵਿੱਚ UNO ਨੇ ਇਸ ਦਿਨ ਨੂੰ ਮਾਨਤਾ ਦਿੱਤੀ ਤੇ ਉਸ ਦਿਨ ਤੋਂ ਇਹ ਜਿਹੜਾ ਔਰਤ ਦਿਵਸ ਹੈ, ਮਨਾਇਆ ਜਾਣ ਲੱਗਾ। ਜੇ ਅਸੀਂ ਔਰਤਾਂ ਦੀ ਗੱਲ ਕਰਨੀ ਹੋਵੇ, ਇਹ ਜਿਹੜੇ ਔਰਤਾਂ ਤੇ ਜ਼ਬਰ ਹੈ, ਉਹ ਜਦੋਂ ਤੋਂ ਮਨੁੱਖ ਹੋਂਦ ਦੇ ਵਿੱਚ ਆਇਆ, ਉਦੋਂ ਤੋਂ ਹੁੰਦੇ ਆਏ ਆ, ਪਰ ਇਹਦੇ ਜਿਹੜੇ ਰੂਪ ਹੈ, ਉਹ ਅੱਡ-ਅੱਡ ਸਮਿਆਂ ਦੇ ਹਿਸਾਬ ਦੇ ਨਾਲ ਬਦਲਦੇ ਰਹੇ। ਆਹ ਪਹਿਲਾਂ ਔਰਤਾਂ ਨੂੰ ਜਨਮ ਦੇ ਵੇਲੇ ਪਾਣੀ ਦੇ ਵਿੱਚ ਡੁਬੋ ਕੇ ਦਾਈ ਵੱਲੋਂ ਜਾਂ ਉਹਦੇ ਜੇਬ ਦੇ ਵਿੱਚ ਕੋਈ ਫੀਮ ਪਾ ਕੇ, ਮੂੰਹ ਰਾਹੀਂ ਫੀਮ ਪਾ ਕੇ, ਜੇਬ ਦੇ ਵਿੱਚ ਕੋਈ ਛੋਟਾ ਜਿਹਾ ਨਾਗ ਪਾ ਕੇ ਇਉਂ ਮਾਰਿਆ ਜਾਂਦਾ ਹੁੰਦਾ ਸੀ ਪੁਰਾਣੇ ਸਮਿਆਂ ਦੇ ਵਿੱਚ। ਉਦੋਂ ਮਗਰੋਂ ਸਾਇੰਸ ਨੇ ਤਰੱਕੀ ਕੀਤੀ ਤਾਂ ਫੇਰ ਆਹ ਮਸ਼ੀਨਾਂ ਆ ਗਈਆਂ, ਜਿਹਦੇ ਵਿੱਚ ਇਹ ਪਰਖ ਹੋਣ ਲੱਗੀ ਵੀ ਜੇ ਤੁਹਾਡੀ ਕੁੱਖ ਦੇ ਵਿੱਚ ਬੱਚੀ ਹੈ ਤਾਂ ਉਹਨੂੰ ਮਾਰ ਦੇਣਾ ਚਾਹੀਦਾ ਹੈ, ਇੱਥੇ ਲੜਕੇ ਚਾਹੀਦੇ ਹੈ। ਇਹ ਲਗਾਤਾਰ ਇਹੋ ਜਿਹਾ ਕੁਛ ਆ ਜਿਹੜਾ ਉਹ ਚੱਲਦਾ ਆਇਆ, ਪਰ ਹੁਣ ਜਿਹੜੇ ਹਾਲਾਤ ਹੈ ਸਾਡੇ ਸਮਾਜ ਦੇ ਵਿੱਚ, ਜੋ ਔਰਤਾਂ ਦਾ ਦਰਜਾ ਹੈ, ਕਿਸੇ ਇਤਿਹਾਸਕਾਰ ਨੇ ਲਿਖਿਆ, ਜੇ ਕਿਸੇ ਦੀ ਤਰੱਕੀ, ਕਿਸੇ ਦੇਸ਼ ਦੀ ਤਰੱਕੀ ਦਾ ਅੰਦਾਜ਼ਾ ਲਾਉਣਾ ਹੋਵੇ ਤਾਂ ਉਹ ਉੱਥੋਂ ਦੀ ਔਰਤਾਂ ਦੀ ਆਜ਼ਾਦੀ ਤੋਂ ਪਤਾ ਲਾਇਆ ਜਾ ਸਕਦਾ ਹੈ। ਲੱਗ ਸਕਦਾ ਹੁਣ ਵੀ ਹੁਣ ਤਾਂ ਔਰਤਾਂ ਨੂੰ ਬਹੁਤ ਆਜ਼ਾਦੀ ਹੈ, ਉਹ ਬਾਹਰ ਅੰਦਰੀ ਸ਼ਹਿਰੀ ਬਜ਼ਾਰੀ ਜਾਂਦੀਆਂ ਜਾਂ ਉਹ ਪੈਂਟਾਂ ਟੌਪ ਪਾਉਣ ਲੱਗ ਗਈਆਂ। ਭੈਣੋ, ਇਹ ਗੱਲ ਨਹੀਂ ਹੈ। ਉਹ ਬਜ਼ਾਰੀ ਜਾਂ ਸ਼ਹਿਰੀ ਜਾਣਾ, ਜਿੰਨੀਆਂ ਸਾਡੇ ਕੰਪਨੀਆਂ ਨੇ ਇੱਥੇ ਚੀਜ਼ਾਂ ਸਿੱਟੀਆਂ ਲਿਆ ਕੇ, ਉਹ ਘਰ ਦਾ ਇੱਕ ਮੁਖੀ ਪੂਰੀਆਂ ਨਹੀਂ ਕਰ ਸਕਦਾ, ਤੇ ਇਸ ਕਰਕੇ ਲੋੜਾਂ ਮੁਤਾਬਕ ਸ਼ਹਿਰੀ ਬਜ਼ਾਰੀ ਜਾਣਾ ਪੈ ਗਿਆ। ਤੇ ਨਾਲ ਜਿਹੜੀ ਦੂਜੀ ਗੱਲ ਹੈ, ਉਹ ਕੰਪਨੀਆਂ ਨੇ ਵੱਡੇ ਵੱਡੇ ਮਾਲ ਖੋਲ੍ਹਤੇ, ਪੂਰੇ ਫੈਸ਼ਨ ਦੀਆਂ ਸਾਰਾ ਦਿਨ ਮਸ਼ਹੂਰੀਆਂ ਆਉਂਦੀਆਂ, ਉਹਨਾਂ ਗੱਲਾਂ ਦੇ ਵਿੱਚੋਂ ਉਹ ਪਹਿਰਾਵੇ ਆ ਗਏ, ਸਾਡੀਆਂ ਕੁੜੀਆਂ ਜੀਨਾਂ ਪਾਉਣ ਲੱਗ ਗਈਆਂ, ਟੌਪ ਪਾਉਣ ਲੱਗ ਗਈਆਂ। ਪਰ ਇਹਨਾਂ ਗੱਲਾਂ ਤੋਂ ਔਰਤ ਦੀ ਆਜ਼ਾਦੀ ਨਹੀਂ ਮਾਪੀ ਜਾ ਸਕਦੀ। ਆਜ਼ਾਦੀ ਤਾਂ ਉੱਥੋਂ ਮਾਪੀ ਜਾਂਦੀ ਹੈ ਕਿ ਹੁਣ ਹਾਲਾਤ ਕੀ ਹੈ। ਸਾਡੀ 4 ਸਾਲ ਦੀ ਬੱਚੀ ਤੋਂ ਲੈ ਕੇ 70 ਸਾਲ ਦੀ ਮਾਈ ਤੱਕ ਇੱਥੇ ਸੁਰੱਖਿਅਤ ਨਹੀਂ ਹੈਗੀ, ਭਾਵੇਂ ਦਿਨ ਹੈ ਤੇ ਭਾਵੇਂ ਰਾਤ ਹੈ। ਅਸੀਂ ਧੀਆਂ ਨੂੰ ਨੌਕਰੀਆਂ ਤੇ ਭੇਜਦੇ ਆਂ, ਕਾਲਜਾਂ ਦੇ ਵਿੱਚ ਪੜ੍ਹਨ ਭੇਜਦੇ ਆਂ, ਪਰ ਜਿੰਨਾ ਚਿਰ ਉਹ ਵਾਪਸ ਨਹੀਂ ਆਉਂਦੀਆਂ, ਸਾਡੀ ਜਾਨ ਮੁੱਠੀ ਦੇ ਵਿੱਚ ਆਈ ਰਹਿੰਦੀ ਹੈ। ਇਹ ਸਾਰਾ ਕੁਝ ਕਿਉਂ ਹੋ ਰਿਹਾ ਹੈ? ਕੋਈ ਅਣਜਾਣੇ ਦੇ ਵਿੱਚ ਨਹੀਂ ਹੋ ਰਿਹਾ, ਪੂਰੀ ਸੋਚੀ ਸਮਝੀ ਸਕੀਮ ਦੇ ਤਹਿਤ ਇਹ ਸਾਰਾ ਕੁਝ ਵਾਪਰ ਰਿਹਾ ਹੈ, ਕਿਉਂਕਿ ਸਾਡੇ ਲੋਕਾਂ ਨੂੰ, ਨੌਜਵਾਨਾਂ ਨੂੰ ਖਾਸ ਕਰਕੇ ਨਸ਼ਿਆਂ ਤੇ ਲਾਇਆ ਜਾ ਰਿਹਾ ਹੈ। ਆਪਾਂ ਚੱਕਿਆ ਸੀ ਮਸਲਾ ਪਿਛਲੀ ਨਸ਼ਿਆਂ ਵਾਲਾ ਵੀ, ਪਿਛਲੇ ਸਮੇਂ ਦੇ ਵਿੱਚ ਆਪਾਂ ਬਹੁਤ ਉਹਦੇ ਤੇ ਲੰਮੀ ਚੌੜੀ ਵਿਸਤਾਰ ਦੇ ਵਿੱਚ ਚਰਚਾ ਕੀਤੀ ਹੈ ਵੀ ਅਸਲ ਦੇ ਵਿੱਚ ਨਸ਼ੇ ਕਿੱਥੋਂ ਆਉਂਦੇ ਹੈ, ਕਿਵੇਂ ਪੂਰੀ ਸਕੀਮ ਤਹਿਤ ਘਰਾਂ ਦੇ ਵਿੱਚ ਪਹੁੰਚਾਏ ਜਾਂਦੇ ਹੈ। ਅਸੀਂ ਲੰਬੇ ਸਮੇਂ ਤੋਂ ਜਿਹੜਾ ਉਗਰਾਹਾਂ ਜਥੇਬੰਦੀ ਨੇ ਕਾਰਜ ਕੱਢਿਆ ਹੋਇਆ ਹੈ ਕਿ ਅਸੀਂ ਔਰਤਾਂ ਨੂੰ ਜਥੇਬੰਦੀਆਂ ਦੇ ਵਿੱਚ ਲੈ ਕੇ ਆਉਣਾ ਹੈ, ਤੇ ਉਹਦਾ ਅੱਜ ਸਾਨੂੰ ਸਿੱਟੇ ਵੀ ਦਿਸ ਰਹੇ ਹੈ। ਐਡੀ ਵੱਡੀ ਗਿਣਤੀ ਦੇ ਵਿੱਚ ਔਰਤਾਂ ਆਈਆਂ ਇੱਥੇ ਇਕੱਠ ਦੇ ਵਿੱਚ ਤੇ ਪੂਰੀਆਂ ਸੰਘਣੀਆਂ ਜੁੜੀਆਂ ਬੈਠੀਆਂ। ਤੇ ਜਦੋਂ ਅਸੀਂ ਨਸ਼ਿਆਂ ਵਾਲੇ ਗੱਲ ਕਰਦੇ ਸੀ ਮਸਲਿਆਂ ਦੀ, ਸ਼ਰਾਬ ਨੇ ਸਾਡੇ ਬਹੁਤ ਸਾਰੇ ਭੈਣਾਂ ਦੇ ਸਿਰਾਂ ਦੇ ਸਾਈਂ ਲੈ ਲਏ, ਪੁੱਤ ਲੈ ਲਏ, ਅਜੇ ਉਹ ਨਹੀਂ ਸੀ ਸਾਂਭਿਆ ਗਿਆ ਮਸਲਾ ਸ਼ਰਾਬ ਵਾਲਾ। ਪਿਛਲੇ ਸਮੇਂ ਦੇ ਵਿੱਚ ਜੋ ਦੂਜਾ ਹੈ ਚਿੱਟੇ ਵਾਲਾ ਨਸ਼ਾ, ਸਿੰਥੈਟਿਕ ਨਸ਼ੇ, ਆਪਾਂ ਅੱਗੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਕਿ ਸਿੰਥੈਟਿਕ ਨਸ਼ਿਆਂ ਦੀਆਂ ਫੈਕਟਰੀਆਂ ਪੰਜਾਬ ਦੇ ਵਿੱਚ ਹੈ, ਪੂਰੇ ਭਾਰਤ ਦੇ ਵਿੱਚ ਹੈ, ਉਹ ਨਹੀਂ ਉਹਨਾਂ ਤੇ ਕੋਈ ਧਿਆਨ ਦਿੱਤਾ ਜਾਂਦਾ, ਨਹੀਂ ਬੰਦ ਕੀਤੀਆਂ ਜਾਂਦੀਆਂ। ਇੱਕ ਜੀਰੇ ਦੀ ਸ਼ਰਾਬ ਫੈਕਟਰੀ ਦੇ ਉੱਤੇ ਤੁਹਾਨੂੰ ਪਤਾ ਸਾਰਿਆਂ ਨੂੰ ਕਿੰਨਾ ਤਾਣ ਲਾਇਆ ਸਾਰੇ ਜਥੇਬੰਦੀਆਂ ਨੇ। ਉਹ ਭਾਵੇਂ ਵਕਤੀ ਤੌਰ ਤੇ ਬੰਦ ਕਰਤੀ, ਪਰ ਲਿਖਤੀ ਰੂਪ ਦੇ ਵਿੱਚ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਤੱਕ ਨਹੀਂ ਦਿੱਤਾ। ਤੇ ਉਹ ਫਿਰ ਨਸ਼ਿਆਂ ਦਾ ਸੰਤਾਪ ਹੈ ਜਿਹੜਾ, ਉਹ ਸਾਡੀਆਂ ਔਰਤਾਂ ਉਹ ਝੱਲਦੀਆਂ। ਤੇ ਉਦੋਂ ਅਗਲੀ ਗੱਲ, ਇਹ ਨਸ਼ਿਆਂ ਵਾਲਾ ਸੰਤਾਪ ਤੇ ਧਰਮ ਦੇ ਨਾਂ ਤੇ ਜਿਹੜਾ 47 ਵੇਲੇ ਦੀ ਵੀ ਗੱਲ ਕਰਨੀ ਹੋਵੇ, ਉਦੋਂ ਵੀ ਉਹ 47 ਦੀ ਜਿਹੜੀ ਵੰਡ ਸੀ, ਉਹਦਾ ਸਾਰਿਆਂ ਨਾਲੋਂ ਖਮਿਆਜਾ ਜਿਹੜਾ ਉਹ ਸਾਡੀਆਂ ਔਰਤਾਂ ਨੂੰ ਭੁਗਤਣਾ ਪਿਆ। 10 ਲੱਖ ਲੋਕ ਮਰੇ। ਸਾਡੀਆਂ ਭੈਣਾਂ ਨੇ ਪਾਕਿਸਤਾਨ ਦੇ ਵਿੱਚ ਆਪਦੀ ਇੱਜ਼ਤ ਬਚਾਉਣ ਦੀ ਖਾਤਰ ਛਾਲਾਂ ਮਾਰ-ਮਾਰ ਖੂਹ ਭਰਤੇ। ਤੇ ਉਹ ਧਰਮ ਦਾ ਪੱਤਾ ਜਿਹੜਾ, ਜਦੋਂ ਅੰਗਰੇਜ਼ਾਂ ਦੇ 90 ਸਾਲ ਤੋਂ ਪਹਿਲਾਂ ਇੱਥੇ ਕੋਈ ਧਰਮ ਦੇ ਨਾਂ ਤੇ ਕੋਈ ਲੜਾਈ ਨਹੀਂ ਸੀ ਹੁੰਦੀ, ਕੋਈ ਦੰਗਾ ਫਸਾਦ ਨਹੀਂ ਸੀ ਹੁੰਦਾ। ਅੰਗਰੇਜ਼ ਇਹ ਲਿਆਏ ਸਾਡੇ ਤੇ ਲੋਕਾਂ ਨੂੰ, ਕਿਉਂਕਿ ਜਦੋਂ ਜਲਿਆਂ ਵਾਲੇ ਬਾਗ ਤੋਂ ਕੁਝ ਦਿਨ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਰਾਮਨੌਮੀ ਤੇ ਹਿੰਦੂ ਮੁਸਲਮਾਨਾਂ ਨੇ, ਹਿੰਦੂ ਸਿੱਖਾਂ ਨੇ ਇਕੱਠੇ ਹੋ ਕੇ ਉੱਥੇ ਜਲੂਸ ਕੱਢਿਆ, ਆਪਦਾ ਪ੍ਰੋਗਰਾਮ ਕੀਤਾ, ਤਾਂ ਉੱਥੇ ਮੁਸਲਮ ਭਾਈਚਾਰੇ ਨੇ ਉਹਨਾਂ ਨੂੰ ਚਾਹ ਪਾਣੀ ਪਿਆਇਆ, ਪੂਰਾ ਉਹਨਾਂ ਦਾ ਸਤਿਕਾਰ ਕੀਤਾ। ਉਹ ਗੱਲ ਉਦੋਂ ਦੇ ਹਾਕਮਾਂ ਦੇ, ਅੰਗਰੇਜ਼ਾਂ ਦੇ ਹਜਮ ਨਹੀਂ ਆਈ। ਕਹਿੰਦੇ ਜੇ ਇਹ ਐਂ ਇਕੱਠੇ ਹੋਣ ਲੱਗ ਗਏ ਤਾਂ ਫੇਰ ਸਾਡਾ ਬੋਰੀਆ ਬਿਸਤਰਾ ਛੇਤੀ ਗੋਲ ਕਰਨਗੇ। ਤਾਂ ਫੇਰ ਜਲਿਆਂ ਵਾਲਾ ਕਾਂਡ ਰਚਿਆ ਗਿਆ। ਇਹੋ ਜਿਹੀਆਂ ਘਟਨਾਵਾਂ ਲਗਾਤਾਰ, ਜਦੋਂ ਇਹ ਉਹਨਾਂ ਨੂੰ ਲੱਗਦਾ ਕਿਤੇ ਵੀ ਲੋਕ ਇਕੱਠੇ ਹੋਣ ਲੱਗ ਗਏ, ਫਿਰ ਉਹ ਭਾਵੇਂ ਅੰਗਰੇਜ਼ ਸੀ, ਭਾਵੇਂ ਹੁਣ ਦੇ ਕਾਲੇ ਅੰਗਰੇਜ਼ ਹੈ, ਸਾਡੇ ਹਾਕਮ ਹੈ, ਉਹਨਾਂ ਕੋਲੇ ਇਹ ਹਥਿਆਰ ਬਹੁਤ ਵਧੀਆ ਹੈ, ਤੇ ਫਿਰ ਉਦੋਂ ਇਹ ਵਰਤਦੇ ਹੈ। ਜੇ ਅਸੀਂ ਦਿੱਲੀ ਉਸ ਸੰਘਰਸ਼ ਦੀ ਗੱਲ ਵੀ ਕਰਨੀ ਹੋਵੇ, ਉਹਦੇ ਵਿੱਚ ਵੀ ਪੂਰਾ ਜ਼ੋਰ ਲਾਇਆ ਗਿਆ ਇਹਨੂੰ ਧਾਰਮਿਕ ਮਸਲਾ ਬਣਾਉਣ ਦਾ, ਪਰ ਜਥੇਬੰਦੀਆਂ ਦੇ ਆਗੂ ਸਿਆਣੇ ਸੀ, ਇਹ ਗੱਲਾਂ ਸਾਰੀਆਂ ਸਮਝੀਆਂ ਕੀਤੀਆਂ ਤੇ ਉਸ ਘੋਲ ਨੂੰ ਉੱਥੋਂ ਬਚਾ ਕੇ ਜਿੱਤ ਕੇ ਵਾਪਸ ਮੁੜੇ ਸੀ। ਹੁਣ ਫੇਰ ਉਹ ਹਾਲਾਤ ਬਣੇ ਹੋਏ ਐ। ਸਾਡੇ ਕੁਝ ਜਥੇਬੰਦੀਆਂ, ਸਾਡੇ ਵੀਰ ਉੱਥੇ ਬੈਠੇ ਆ ਬਾਰਡਰਾਂ ਤੇ, ਤੇ ਆਪਾਂ ਦੂਜੀਆਂ ਜਥੇਬੰਦੀਆਂ ਜਿਹੜੀਆਂ ਲਗਾਤਾਰ ਉਹ ਸੰਘਰਸ਼ ਦੇ ਮੈਦਾਨ ਦੇ ਵਿੱਚ ਐ, ਪੰਜਾਬ ਦੇ ਵਿੱਚ ਐ। ਇੱਕ ਜਿਹੜਾ ਵਾਰ-ਵਾਰ ਇਹ ਗੱਲ ਚੱਲ ਰਹੀ ਹੈ ਵੀ ਦਿੱਲੀ ਨਹੀਂ ਜਾਂਦੇ, ਦਿੱਲੀ ਨਹੀਂ ਜਾਂਦੇ, ਦਿੱਲੀ ਭਰਾਵੋ ਹਲੇ ਕੋਈ ਨਹੀਂ ਪਹੁੰਚਿਆ। ਸਾਰੇ ਪੰਜਾਬ 'ਚ ਕੋਈ ਕਿਤੇ ਬੈਠਾ, ਕੋਈ ਕਿਤੇ ਬੈਠਾ, ਅੱਡ ਅੱਡ ਥਾਵਾਂ ਤੇ ਬੈਠੇ ਐ। ਉਦੋਂ ਅਗਲੀ ਗੱਲ, ਜਿਹੜੀ ਆਗੂਆਂ ਦੀ ਜ਼ਿੰਮੇਵਾਰੀ ਹੁੰਦੀ ਹੈ, ਉਹਨਾਂ ਨੇ ਪੂਰਾ ਆਪਦਾ ਨਾਪ ਤੋਲ ਕਰਨਾ ਹੁੰਦਾ ਹੈ ਕਿ ਸਾਡੀ ਤਾਕਤ ਕਿੰਨੀ ਹੈ, ਅਸੀਂ ਕਿੱਥੋਂ ਤੱਕ ਜਾ ਸਕਦੇ ਹਾਂ, ਅਸੀਂ ਕਿੱਥੋਂ ਤੱਕ ਲੜਾਈ ਲੜ ਸਕਦੇ ਹਾਂ। ਤੇ ਸਭ ਤੋਂ ਵੱਡਾ ਖਿਆਲ ਉਹਨਾਂ ਨੇ ਇਹ ਰੱਖਣਾ ਹੁੰਦਾ ਕਿ ਅਸੀਂ ਪ੍ਰਾਪਤ ਕਰ ਸਕੀਏ ਕੁਛ ਨਾ ਕੁਛ, ਨੁਕਸਾਨ ਘੱਟੋ ਘੱਟ ਕਰਾ ਕੇ। ਜੇ ਅਸੀਂ ਬਹੁਤ ਵੱਡੇ ਨੁਕਸਾਨ ਕਰਾ ਲਏ ਤਾਂ ਫੇਰ ਸਾਡੀ ਜਿਹੜੀ ਉਹ ਜਿੱਤ ਹੈ ਉਹ ਪਿੱਛੇ ਰਹਿ ਜੂਗੀ। ਹੋ ਵੀ ਰਿਹਾ ਸਾਡਾ ਬੇਟਾ ਉਹ ਸ਼ੁਭਕਰਨ, ਇਹ ਠੀਕ ਹੈ, ਲੜਾਈਆਂ ਦੇ ਵਿੱਚ ਸ਼ਹੀਦ ਵੀ ਹੁੰਦੇ ਹੁੰਦੇ ਆ, ਪਰ ਨਾਲ ਇਹਨਾਂ ਗੱਲਾਂ ਦਾ ਇਹ ਖਿਆਲ ਵੀ ਰੱਖਣਾ ਹੁੰਦਾ ਹੈ। ਤਾਂ ਫੇਰ ਇਸ ਵਾਸਤੇ ਅਸੀਂ ਆਪਾਂ ਵੀ ਲਗਾਤਾਰ ਸੰਘਰਸ਼ ਦੇ ਮੈਦਾਨ ਦੇ ਵਿੱਚ ਹੈ ਤੇ ਸਾਡੀਆਂ ਔਰਤਾਂ ਜਥੇਬੰਦ ਹੋਏ ਤੋਂ ਬਿਨਾਂ ਅਸੀਂ ਜਿਹੜੀ ਅੱਧੀ ਆਬਾਦੀ ਬਣਦੀਆਂ ਬਰਾਬਰ ਦੀ, ਜਿੰਨਾ ਚਿਰ ਅਸੀਂ ਸੰਘਰਸ਼ਾਂ ਦੇ ਵਿੱਚ ਨਹੀਂ ਆਉਂਦੀਆਂ, ਉਹ ਆ ਜਿਹੜਾ ਲਗਾਤਾਰ ਪ੍ਰਚਾਰ ਚੱਲ ਰਹੇ ਹੈ, ਇਹ ਪ੍ਰਚਾਰ ਨੂੰ ਜੇ ਕੱਟ ਸਕਦੀਆਂ ਤਾਂ ਸਾਡੀਆਂ ਔਰਤਾਂ ਕੱਟ ਸਕਦੀਆਂ, ਕਿਉਂਕਿ ਜੇ ਇੱਕ ਔਰਤ ਜਥੇਬੰਦੀ ਦੇ ਵਿੱਚ ਆਉਂਦੀ ਹੈ, ਉਹ ਸਾਰੀ ਆਹ ਗੱਲ ਸਮਝਦੀ ਹੈ, ਉਹ ਪੂਰਾ ਪਰਿਵਾਰ ਤੋਰਦੀ ਹੈ ਤੇ ਪਰਿਵਾਰ ਤੋਰੇ ਤੋਂ ਬਿਨਾਂ ਇਹ ਲੜਾਈ ਬਹੁਤ ਵੱਡੀ ਹੈ, ਨਹੀਂ ਜਿੱਤੀ ਜਾ ਸਕਦੀ। ਇਸ ਕਰਕੇ ਆਪਾਂ ਅੱਜ ਦੀ ਸਟੇਜ ਤੋਂ ਮੰਗ ਕਰਦੇ ਆਂ ਕਿ ਇਤਿਹਾਸ ਦੇ ਵਿੱਚ ਅਸੀਂ ਕਿਤੇ ਵੀ ਨਿਗਾਹ ਮਾਰ ਲਈਏ, ਜਿਵੇਂ ਮੈਂ ਆਹ ਜੰਗ ਦੀ ਗੱਲ ਕਰਕੇ ਗਈ ਹਾਂ, ਪਹਿਲੀ ਸੰਸਾਰ ਜੰਗ ਦੀ ਗੱਲ ਕੀਤੀ ਹੈ, ਜਾਂ ਅਸੀਂ ਸਿੱਖ ਇਤਿਹਾਸ ਦੀ ਗੱਲ ਲੈ ਲਈਏ, ਜਾਂ ਫਿਰ ਗਦਰ ਲਹਿਰ ਦੇ ਵਿੱਚ ਸਾਡੀਆਂ ਔਰਤਾਂ ਨੇ ਵੱਖ-ਵੱਖ ਥਾਵਾਂ ਤੇ ਵੱਡੇ ਯੋਗਦਾਨ ਪਾਏ ਹੈ। ਮੈਂ ਬਹੁਤਾ ਟਾਈਮ ਨਹੀਂ ਲੈਂਦੀ, ਤੁਹਾਨੂੰ ਇੱਕ ਉਦਾਹਰਨ ਦੇਵਾਂਗੀ। ਜਦੋਂ ਔਰਤਾਂ ਨੂੰ ਪੜ੍ਹਾਇਆ ਨਹੀਂ ਸੀ ਜਾਂਦਾ ਹੁੰਦਾ ਪਿੰਡਾਂ ਦੇ ਵਿੱਚ, ਜੇ ਕੋਈ ਔਰਤ ਕੱਚੀ ਮਿੱਟੀ ਤੇ ਵੀ ਲਿਖਣ ਦਾ ਯਤਨ ਕਰਦੀ ਤਾਂ ਉਹਨੂੰ ਘਰ ਦੇ ਟੋਕਦੇ ਸੀ, ਲੜਦੇ ਸੀ। ਤਾਂ ਇੱਕ ਸਵਿਤਰੀ ਬਾਈ ਫੂਲੇ ਹੋਈ ਹੈ ਪਹਿਲੀ ਅਧਿਆਪਕਾ ਦੇਸ਼ ਦੀ, ਜਿਹਨੇ ਇਹ ਮੁੱਦਾ ਚੁੱਕਿਆ ਵੀ ਔਰਤਾਂ ਨੂੰ ਪੜ੍ਹਾਉਣਾ ਚਾਹੀਦਾ ਹੈ। ਤੇ ਉਹਦੇ ਨਾਲ ਕੀ ਹੋਇਆ, ਜਦੋਂ ਉਹ ਪੜ੍ਹਾਉਣ ਜਾਂਦੀ ਸੀ, ਸਾਡੇ ਭੋਲੇ ਅਨਪੜ੍ਹ ਲੋਕ, ਅਣਭੋਲ ਲੋਕ ਉਹਦੇ ਤੇ ਗਾਰਾ ਸੁੱਟਦੇ ਸੀ ਚੱਕ ਕੇ। ਉਹ ਵਿਚਾਰੀ ਜਦੋਂ ਔਰਤਾਂ ਨੂੰ ਇਹ ਘਰਾਂ ਦੇ ਵਿੱਚ ਪੜ੍ਹਾਉਣ ਜਾਂਦੀ ਤਾਂ ਫੇਰ ਉਹ ਇੱਕ ਸਾੜੀ ਹੋਰ ਨਾਲ ਲੈ ਕੇ ਜਾਂਦੀ ਕਿ ਰਸਤੇ ਦੇ ਵਿੱਚ ਲੋਕ ਮਿੱਟੀ ਘੱਟੇ ਨੇ ਗਾਰੇ ਨਾਲ ਉਹਦੀ ਸਾੜੀ ਲਪੇਟ ਦਿੰਦੇ ਆ, ਫੇਰ ਉਹ ਸਾੜੀ ਬਦਲ ਕੇ ਗਾਂਹ ਜਾਂਦੀ। ਜਾਣੀ ਜਿਹੜੇ ਲੋਕ ਮੂਹਰੇ ਲੱਗ ਕੇ ਇਤਿਹਾਸ ਬਦਲਣ ਦੀ ਗੱਲ ਕਰਦੇ ਆ, ਸਮਾਜ ਬਦਲਣ ਦੀ ਗੱਲ ਕਰਦੇ ਆ, ਉਹਨਾਂ ਨੂੰ ਬਹੁਤ ਕੁਝ ਝੱਲਣਾ ਪੈਂਦਾ ਹੈ। ਜਿਵੇਂ ਹੁਣ ਵੀ ਸਾਡੇ ਆਗੂ ਜਾਂ ਜਥੇਬੰਦੀਆਂ ਝੱਲ ਰਹੀਆਂ, ਪਰ ਜਦੋਂ ਸਾਡੀ ਗੱਲ ਠੀਕ ਹੈ ਤਾਂ ਇਹ ਸਵਿਤਰੀ ਬਾਈ ਫੂਲੇ, ਇੱਕ ਝਾਂਸੀ ਦੀ ਰਾਣੀ ਦਾ ਜ਼ਿਕਰ ਬਹੁਤ ਆਉਂਦਾ ਹੈ, ਪਰ ਇੱਕ ਝਲਕਾਰੀ ਬਾਈ ਹੈ ਉਸੇ ਤਰ੍ਹਾਂ ਦੀ, ਜਿਹਦਾ ਵਿਚਾਰੀ ਦਾ ਕਦੇ ਬਾਹਲਾ ਨਾਂ ਨਹੀਂ ਲਿਆ ਕਿਸੇ ਨੇ। ਉਹ ਵੀ ਝਾਂਸੀ ਦੀ ਰਾਣੀ ਦੀ ਫੌਜ ਦੇ ਵਿੱਚ ਲੜੀ ਤੇ ਉਸ ਫੌਜ ਦੇ ਸਿਪਾਹੀ ਨਾਲ ਉਸ ਝਲਕਾਰੀ ਬਾਈ ਦਾ ਵਿਆਹ ਕੀਤਾ ਗਿਆ ਤੇ ਉਹਨੂੰ ਬਹੁਤ ਉਹ ਲੜਾਈ ਦੇ ਵਿੱਚ ਮੂਹਰੇ ਹੋ ਕੇ ਲੜੀ। ਉਹਨੇ ਪਹਿਲਾਂ ਉਹਦਾ ਪਾਲਣ ਪੋਸ਼ਣ ਉਹਦੇ ਮਾਂ ਪਿਓ ਨੇ ਪੁੱਤਾਂ ਵਾਂਗ ਕੀਤਾ ਤੇ ਉਹਨੇ ਇੱਕ ਚੀਤੇ ਨੂੰ ਇੱਕ ਦਾਤ ਦੇ ਨਾਲ, ਹਥਿਆਰ ਦੇ ਨਾਲ ਚੀਤਾ ਵੱਢਤਾ ਸੀ। ਇਸ ਕਰਕੇ ਉਹ ਉਸ ਫੌਜ ਦੇ ਵਿੱਚ ਲਈ ਗਈ ਤੇ ਉਸ ਫੌਜ ਦੇ ਵਿੱਚ ਉਹ ਅਖੀਰ ਤੱਕ ਲੜੀ ਤੇ ਉਹਨੇ ਉਹ ਕੁਰਬਾਨੀ ਦਿੱਤੀ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਉਦਾਹਰਨਾਂ ਇਤਿਹਾਸ ਦੇ ਵਿੱਚ। ਤੇ ਹੁਣ ਜਦੋਂ ਤੋਂ ਆਪਾਂ ਉਗਰਾਹਾਂ ਜਥੇਬੰਦੀ ਦੇ ਵਿੱਚ ਆਈਆਂ, ਉਦੋਂ ਵੀ ਸਾਡੀਆਂ ਔਰਤਾਂ ਮੂਹਰੇ ਡਟ ਕੇ ਆਉਂਦੀਆਂ, ਕਦੇ ਸੰਘਰਸ਼ ਦੇ ਮੈਦਾਨ ਦੇ ਵਿੱਚੋਂ ਭੱਜੀਆਂ ਨਹੀਂ। ਤੇ ਆਹ ਲੋਕਾਂ ਨੂੰ ਜਥੇਬੰਦ ਕਰਨ ਦੇ ਵਿੱਚ ਮੇਰੀ ਬਹੁਤ ਸਾਰੀਆਂ ਭੈਣਾਂ ਤੇ ਨਿਗਾਹ ਜਾਂਦੀ ਹੈ, ਜਿਹੜੀਆਂ ਲਗਾਤਾਰ ਪਿੰਡਾਂ ਦੇ ਵਿੱਚ ਕੱਲੇ ਕੱਲੇ ਘਰੇ ਸੁਨੇਹਾ ਲਾਉਣਾ, ਫੇਰ ਮੁੜ ਮੁੜ ਕਹਿਣਾ, ਫੋਨ ਕਰਨੇ, ਲਗਾਤਾਰ ਇਸ ਲਹਿਰ ਨੂੰ ਵਧਾਉਣ ਵਾਸਤੇ ਯੋਗਦਾਨ ਪਾ ਰਹੀਆਂ ਤੇ ਆਪਣੇ ਇਸ ਯੋਗਦਾਨ ਨੂੰ, ਇਸ ਲਹਿਰ ਨੂੰ ਬਹੁਤ ਵੱਡਾ ਹੰਗਾਰਾ ਮਿਲ ਰਿਹਾ ਹੈ। ਤੇ ਮੈਂ ਆਸ ਕਰਦੀ ਹਾਂ ਕਿ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਗਿਣਤੀ ਨੂੰ ਹੋਰ ਦੁੱਗਣੀ ਚੌਗਣੀ ਕਰਕੇ ਲੈ ਕੇ ਜਾਈਏ, ਤਾਂ ਫੇਰ ਕੀ ਭਗਵੰਤ ਮਾਨ, ਕੀ ਮੋਦੀ ਕੇ, ਆਪਾਂ ਉਹਨਾਂ ਨੂੰ ਸਿੱਟ ਲਾਂਗੇ ਤੇ ਇਹਨਾਂ ਸੰਘਰਸ਼ਾਂ ਨੂੰ ਜਿੱਤ ਵੱਲ ਲੈ ਕੇ ਜਾਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।